ਸਹਾਇਕ ਲਾਈਨਮੈਨਾਂ ਦੀ ਰੈਗੂਲਰ ਤਨਖਾਹ ਜਾਰੀ ਕਰਨ ਦੀ ਮੰਗ ਨੂੰ ਲੈ ਕੇ ਬਿਜਲੀ ਨਿਗਮ ਪਟਿਆਲਾ ਦੇ ਮੁੱਖ ਦਫ਼ਤਰ ਅੱਗੇ ਮਰਨ ਵਰਤ ਤੇ ਬੈਠੇ ਤਜਰਬੇ ਤੋਂ ਬਿਨਾਂ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਵਿਕਰਮਜੀਤ ਅਬੋਹਰ ਦਾ ਅੱਜ ਚੌਥਾ ਦਿਨ ਹੈ। ਪੋਹ ਦੇ ਇਸ ਠੰਡੇ ਮਹੀਨੇ ਅਤੇ ਭੁੱਖਮਰੀ ਕਾਰਨ ਉਹਨਾਂ ਦੀ ਸਿਹਤ ਦਿਨੋ-ਦਿਨ ਵਿਗੜਦੀ ਜਾ ਰਹੀ ਹੈ। ਕਮਜ਼ੋਰੀ ਕਾਰਨ ਉੱਠਣ ਬੈਠਣ ਤੋਂ ਅਸਮਰੱਥ ਹਨ। ਮੈਡੀਕਲ ਜਾਂਚ ਟੀਮ ਵਾਰ-ਵਾਰ ਚੈੱਕਅਪ ਲਈ ਆ ਰਹੀ ਹੈ। ਟੀਮ ਨੇ ਸਾਥੀ ਨੂੰ ਹਸਪਤਾਲ ਲਿਜਾਣ ਅਤੇ ਸਾਥੀ ਦੀ ਜਾਨ ਬਚਾਉਣ ਲਈ ਗਲੂਕੋਜ਼ ਦੇਣ ਦੀ ਸਲਾਹ ਦਿੱਤੀ।
ਮੁਲਾਜ਼ਮਾਂ ਦਾ ਸ਼ੋਸ਼ਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਪੰਜਾਬ ਸਰਕਾਰ ਮੁਰਦਾਬਾਦ।
ਸਰ, ਸਾਡਾ ਸਾਥੀ ਵਿਕਰਮਜੀਤ ਅਬੋਹਰ ਮਰਨ ਵਰਤ ਤੇ ਬੈਠਾ ਜੀ, ਅੱਜ ਚੌਥਾ ਦਿਨ ਹੁੰਦਾ। ਸਾਥੀ ਦੀ ਹਾਲਤ ਬਹੁਤ ਖਰਾਬ ਆ, ਪਰ ਮੈਨੇਜਮੈਂਟ ਤੇ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਹਾਲੇ ਤੱਕ ਸਾਡੇ ਤੱਕ ਪਹੁੰਚ ਨਹੀਂ ਕੀਤੀ ਵੀ ਤੁਹਾਡੀ ਮੰਗ ਕੀ ਹੈ ਤੇ ਅਸੀਂ ਉਹਨੂੰ ਹੱਲ ਕਰਦੇ ਹਾਂ।
ਕੀ ਮੰਗਾਂ ਕੀ ਹੈ?
ਮੰਗਾਂ ਸਾਡੀ ਬੜੀ ਇੱਕ ਜਾਇਜ਼ ਮੰਗ ਆ ਵੀ ਜਿਹੜਾ ਅਸੀਂ ਕੰਮ ਕਰਦੇ ਹਾਂ ਉਸ ਚੀਜ਼ ਦੀ ਸਾਨੂੰ ਤਨਖਾਹ ਚਾਹੀਦੀ ਹੈ। ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਜੋ ਵੀ ਪੱਕੀ ਭਰਤੀ ਹੁੰਦੀ ਹੈ, ਉਹਦੇ ਵਿੱਚ 3 ਸਾਲ ਦੇ ਪ੍ਰੋਬੇਸ਼ਨ ਤੋਂ ਬਾਅਦ ਚੌਥੇ ਸਾਲ ਪੂਰੀ ਤਨਖਾਹ ਦਿੰਦੇ ਆ, ਪਰ ਸਾਨੂੰ 4 ਸਾਲ ਦੇ ਲਗਭਗ ਕਰੀਬ ਸਮਾਂ ਹੋ ਗਿਆ ਤੇ ਸਾਨੂੰ ਨਿਗੂਣੀਆਂ ਤਨਖਾਹਾਂ ਹੀ ਦੇ ਰਹੇ, ਸਾਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ।
ਕੋਈ ਬਿਜਲੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ, ਚੇਅਰਮੈਨ ਨਾਲ ਕਿਸੇ ਨਾਲ, ਮੰਤਰੀ ਨਾਲ?
ਬਿਜਲੀ ਪ੍ਰਸ਼ਾਸਨ ਨਾਲ ਸਰ ਬਹੁਤ ਮੀਟਿੰਗਾਂ ਅਸੀਂ ਕਰ ਚੁੱਕੇ ਹਾਂ, ਪਰ ਟਾਲ ਮਟੋਲ ਕਰਦੀ ਹੈ ਜੀ। ਆਪਦੀਆਂ ਜ਼ਿੰਮੇਵਾਰੀਆਂ ਤੋਂ ਇਹ ਭੱਜ ਰਹੇ ਨੇ। ਇਹਨਾਂ ਨੂੰ ਇਹ ਹੈ ਵੀ ਫ੍ਰੀ 'ਚ ਕੰਮ ਕਰਾਈ ਜੀ, ਇਹਨਾਂ ਨੂੰ ਤਨਖਾਹ ਦੇਣ ਦੀ ਸਾਨੂੰ ਲੋੜ ਨਾ ਪਵੇ।
ਕਿਤਨੇ ਸਾਲ ਤੋਂ ਇਹਦੇ ਸੇਵਾਵਾਂ ਨਿਭਾ ਰਹੇ ਹੋ ਤੁਸੀਂ?
ਸਰ, ਸਾਨੂੰ 4 ਸਾਲ ਦੇ ਲਗਭਗ ਹੋ ਚੱਲੇ ਆ ਜੀ।
ਤੇ ਤਨਖਾਹ ਕਿੰਨੇ ਸਾਲ ਦੀ ਨਹੀਂ ਮਿਲੀ ਹਲੇ?
ਸਰ, ਸਾਨੂੰ 3 ਸਾਲ ਪ੍ਰੋਬੇਸ਼ਨ ਦੇ ਹੈ ਤੇ ਸਾਲ ਦੀ ਤਨਖਾਹ ਸਾਨੂੰ ਨਹੀਂ ਜੀ ਮਿਲੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੇ ਕਿੱਦਾਂ ਦੀਆਂ ਮੰਗਾਂ ਤੁਹਾਡੀਆਂ ਹੈਗੀਆਂ?
ਸਾਡੀ ਸਿਰਫ ਇੱਕ ਹੀ ਮੰਗ ਹੈ, ਜੋ ਸਾਡਾ ਅਸੀਂ ਕੰਮ ਕਰਦੇ ਹਾਂ ਸਾਨੂੰ ਉਹਦੀ ਬਣਦੀ ਤਨਖਾਹ ਦਿੱਤੀ ਜਾਵੇ, ਨਹੀਂ ਤਾਂ ਸਾਥੀ ਮਰਨ ਵਰਤ ਹੀ ਬੈਠਾ ਰਹੂਗਾ ਤੇ ਆਖਰੀ ਸਾਹਾਂ ਤੱਕ ਅਸੀਂ ਉੱਠਣਾ ਨਹੀਂਗਾ।
ਕਿਤਨੇ ਲੋਕ ਤੁਹਾਡੇ ਮਰਨ ਵਰਤਨ ਤੇ ਬੈਠੇ?
ਸਰ, ਫਿਲਹਾਲ ਇੱਕ ਹੀ ਆ, ਪਰ ਦਿਨ ਕੱਲ੍ਹ ਪਰਸੋਂ ਤੱਕ ਅਸੀਂ ਇੱਕ ਅੱਧਾ ਬੰਦਾ ਹੋਰ ਬਿਠਾਵਾਂਗੇ ਤੇ ਇਹ ਦਿਨੋਂ ਦਿਨ ਗਿਣਤੀ ਵੱਧਦੀ ਜਾਊਗੀ ਤੇ ਉਹਦੇ ਵਿੱਚ ਵਿੱਚ ਅਸੀਂ ਗੁਪਤ ਐਕਸ਼ਨ ਵੀ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੈ।
ਕਿੱਦਾਂ ਲੱਗਦਾ ਕਾਰਵਾਈ ਤੁਹਾਡੀ ਸੁਣਵਾਈ ਨਹੀਂ ਹੋਣ ਦਾ ਕਾਰਨ ਕੀ ਲੱਗਦਾ?
ਸਾਡੀ ਕਾਰਵਾਈ ਨਾ ਹੋਣ, ਸੁਣਵਾਈ ਨਾ ਹੋਣ ਦਾ ਕਾਰਨ ਜੀ ਪ੍ਰਸ਼ਾਸਨ ਦੀ ਨਾਕਾਮੀ ਤੇ ਇਹ ਗੂੰਗੀ ਬੋਲੀ ਮੈਨੇਜਮੈਂਟ ਤੇ ਸਰਕਾਰ, ਜਿਹਨੂੰ ਅਸੀਂ ਬੜੀ ਗਲਤੀ ਨਾਲ ਚੁਣ ਬੈਠੇ ਹਾਂ, ਇਹ ਹੁਣ ਆਪਦੀਆਂ ਆਕੜਾਂ ਤੇ ਆਪਦੇ ਖਰਚਿਆਂ ਵਾਸਤੇ ਹੈ ਬਸ, ਵੀ ਇਹਨਾਂ ਨੂੰ ਇਹ ਹੈ ਵੀ ਸਾਨੂੰ ਪੰਜਾਬ ਦੇ ਲੋਕਾਂ ਨੂੰ ਕੋਈ ਨਾ ਦੇਣਾ ਪਵੇ।